ਲੋਕਾਂ ਨੇ ਆਪਦੀ ਮੁਸ਼ੱਕਤ ਨਾਲ, ਆਪਦੀ ਮਿਹਨਤ ਨਾਲ ਅੱਗ ਬੁਝਾਈ ਹੈ ਤੇ ਮਗਰੋਂ ਸਰਕਾਰ ਸਾਡੀ ਅੱਖਾਂ ਪੂੰਝਣ ਆ ਜਾਂਦੀ ਹੈ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਚਾਹੀਦਾ ਪ੍ਰਬੰਧ ਇਹਦਾ ਕਰਨਾ ਸਾਰਾ।
MANSA ਜ਼ਿਲ੍ਹੇ ਦੇ ਵਿੱਚ 30-35 ਕਿੱਲੇ ਅੱਗ ਦੇ ਜਿਹੜੀ ਕਣਕ ਹੈ ਅੱਗ ਦੇ ਲਪੇਟ ਚੜ੍ਹ ਗਈ ਹੈ। ਜਦੋਂ ਫਾਇਰ ਗੇਟ ਆਉਂਦੀ ਹੈ ਉਦੋਂ ਨੂੰ ਲੋਕ ਆ ਜਿਹੜੇ ਅੱਗ ਬੁਝਾ ਲੈਂਦੇ ਨੇ ਤੇ ਵੱਡੀ ਗਿਣਤੀ 'ਚ ਕਣਕ ਹੈ ਜਿਹੜੀ ਜਿਵੇਂ ਹੁਣ ਭੈਣੀ ਬਾਗੇ ਨੁਕਸਾਨ ਹੋਇਆ ਉਵੇਂ ਨੁਕਸਾਨ ਹੋ ਜਾਂਦਾ। ਇਹਨਾਂ ਨੂੰ ਫੌਰੀ ਤੌਰ ਤੇ ਬਾਹਰ ਕੱਢ ਕੇ ਰੱਖਣੀਆਂ ਚਾਹੀਦੀਆਂ ਨੇ। ਪਹਿਲਾਂ ਵੀ ਮਾਰ ਪੈ ਗਈ ਕਣਕ ਬੀਜਣ ਵੇਲੇ, DAP ਨਹੀਂ ਮਿਲੀ, ਹੋਰ ਨਹੀਂ ਸਾਧਨ ਮਿਲੇ, ਮਸਾਂ ਜੇ ਦੋ ਮਣ ਦਾਣੇ ਕਰੇ ਆ ਤਾਂ ਅੱਜ ਘਰੇ ਆਉਣੇ ਸੀ, ਤਾਂ ਅੱਜ ਆਹ ਕਰੋਪੀ ਦੇ ਕਾਰਨ ਅੱਗ ਦੇ ਭੇਟ ਚੜ੍ਹ ਗਈ ਹੈ। ਤਾਂ ਇੱਥੋਂ ਦੀ ਸਰਕਾਰ ਤੇ ਇਸ ਦਾ ਪ੍ਰਸ਼ਾਸਨ ਸੁੱਤਾ ਪਿਆ ਗਾ ਤੇ ਮਸਾਂ ਪਿੰਡ ਨੇ ਆ ਕੇ ਜਿਹੜਾ ਕਾਬੂ ਕਰੇ ਆ ਇਹ।
ਸਰਪੰਚ ਸਾਹਿਬ, ਕਿੰਨਾ ਕੁ ਨੁਕਸਾਨ ਹੈ, ਕਿਵੇਂ ਲੱਗੀ?
ਜਿਵੇਂ ਤੁਹਾਨੂੰ ਪਹਿਲਾਂ ਹੀ ਪ੍ਰਧਾਨ ਜੀ ਦੱਸਿਆ ਵੀ ਲਗਭਗ 35-40 ਕਿੱਲੇ ਦਾ ਸਾਡਾ ਆਈਡੀਆ ਹੈ, ਜਿਹਦੇ ਚੋਂ 15 ਤੋਂ 20 ਕਿੱਲੇ ਆ ਜਿਹੜੀ ਖੜੀ ਕਣਕ ਸੀਗੀ, ਕੁਛ ਟਾਂਗਰ ਹੈ। ਸਰਕਾਰ ਨੂੰ ਸਾਨੂੰ ਇਹੀ ਬੇਨਤੀ ਹੈ ਵੀ ਇਹਨੂੰ ਇਹ ਚਿੱਟੇ ਹੱਥੀ ਖੜਾਉਣ ਦਾ ਕੋਈ ਫਾਇਦਾ ਨਹੀਂ, ਇਹਨੂੰ ਬਾਹਰ ਕੱਢ ਕੇ ਪਾਣੀ ਨਾਲ ਭਰ ਕੇ ਇਹਦੀ ਤਿਆਰੀ ਹੋਣੀ ਚਾਹੀਦੀ ਜਿਹੜੀ 5 ਤੋਂ 7 ਮਿੰਟਾਂ 'ਚ ਪਹੁੰਚੇ। ਅੱਜ ਇੱਕ ਫਾਇਰ ਬ੍ਰਿਗੇਡ ਆਈ, ਇੱਧਰਲੀ ਸਾਈਡ ਤੋਂ ਆਈ, ਉਹ ਆ ਕੇ ਖੁੱਭ ਗਈ ਤੇ ਜਿਹੜੀ ਉੱਪਰ ਦੀ ਆਈ ਉਹ ਹਜੇ ਪਹੁੰਚੀ ਨਹੀਂ ਸੀ। ਲੋਕਾਂ ਨੇ ਆਪਦੀ ਮੁਸ਼ੱਕਤ ਨਾਲ, ਆਪਦੀ ਮਿਹਨਤ ਨਾਲ ਅੱਗ ਬੁਝਾਈ ਹੈ ਤੇ ਮਗਰੋਂ ਸਰਕਾਰ ਸਾਡੀ ਅੱਖਾਂ ਪੂੰਝਣ ਆ ਜਾਂਦੀ ਹੈ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਚਾਹੀਦਾ ਪ੍ਰਬੰਧ ਇਹਦਾ ਕਰਨਾ ਸਾਰਾ।
ਪ੍ਰਧਾਨ ਜੀ, ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੈ, ਕੀ ਕਹੋਗੇ?
ਅੱਜ ਭੈਣੀ ਬਾਗਾ ਦੇ ਵਿੱਚ MANSA ਜ਼ਿਲ੍ਹੇ ਦੇ ਵਿੱਚ 30-35 ਕਿੱਲੇ ਅੱਗ ਦੇ ਜਿਹੜੀ ਕਣਕ ਹੈ ਅੱਗ ਦੇ ਲਪੇਟ ਚੜ੍ਹ ਗਈ ਹੈ, ਜਿਨ੍ਹਾਂ ਦੇ ਵਿੱਚੋਂ ਖੜੀ ਕਣਕ ਸੀ ਵੱਧ ਤੇ ਲੋਕਾਂ ਨੇ ਕਿੰਨੇ ਹਾਲੀ ਪਿੰਡਾਂ ਦੇ ਸਪੀਕਰ 'ਚ ਬੋਲ ਕੇ ਅੱਗ ਤੇ ਕਾਬੂ ਪਾਇਆ। ਅਸੀਂ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਕਰੀ ਹੈ ਵੀ ਜਿਹੜੀ ਫਾਇਰ ਗੇਟ ਹੈ ਉਹ ਪਿੰਡਾਂ ਦੇ ਸ਼ਹਿਰਾਂ 'ਚੋਂ ਬਾਹਰ ਕੱਢ ਕੇ ਖੜਾਈ ਜਾਵੇ, ਫਿਰਨੀਆਂ ਦੇ ਉੱਤੇ, ਸੜਕਾਂ ਦੇ ਉੱਤੇ, ਵੱਡੀਆਂ ਦੇ ਉੱਤੇ। ਜਦੋਂ ਫਾਇਰ ਗੇਟ ਆਉਂਦੀ ਹੈ ਉਦੋਂ ਨੂੰ ਲੋਕ ਆ ਜਿਹੜੇ ਅੱਗ ਬੁਝਾ ਲੈਂਦੇ ਨੇ ਤੇ ਵੱਡੀ ਗਿਣਤੀ 'ਚ ਕਣਕ ਹੈ ਜਿਹੜੀ ਜਿਵੇਂ ਹੁਣ ਭੈਣੀ ਬਾਗੇ ਨੁਕਸਾਨ ਹੋਇਆ ਉਵੇਂ ਨੁਕਸਾਨ ਹੋ ਜਾਂਦਾ। ਇਹਨਾਂ ਨੂੰ ਫੌਰੀ ਤੌਰ ਤੇ ਬਾਹਰ ਕੱਢ ਕੇ ਰੱਖਣੀਆਂ ਚਾਹੀਦੀਆਂ ਨੇ। ਤੇ ਜਦੋਂ ਪਿੰਡ ਨੇ ਕਾਬੂ ਪਾਇਆ, ਦੋ ਟਰੈਕਟਰਾਂ ਨੂੰ ਸੇਕ ਲੱਗ ਗਿਆ, ਹੋਰ ਬੰਦਿਆਂ ਦੇ ਪੈਰਾਂ ਨੂੰ ਬਹੁਤ ਸਾਰਾ ਸੇਕ ਲੱਗਿਆ। ਤੇ ਪਰ ਜਿਹੜੇ ਗਰੀਬ ਕਿਸਾਨ ਹੈ ਵਿੱਚ ਤਾਂ ਠੇਕੇ ਤੇ ਲੈਤਾ ਹੋਇਆ ਬਾਣ ਸੀਗਾ, ਜਿਨ੍ਹਾਂ ਦੇ ਦਾਣਾ ਵੀ ਨਹੀਂ ਕਣਕ ਦਾ ਜਾਣਾ, ਸਾਰੀ ਅੱਗ ਦੇ ਲਪੇਟ ਚੜ੍ਹ ਗਈ ਹੈ। ਤੇ ਵਿੱਚ ਕਿਸਾਨਾਂ ਨੇ ਮਸਾਂ ਪਹਿਲਾਂ ਵੀ ਮਾਰ ਪੈ ਗਈ ਕਣਕ ਬੀਜਣ ਵੇਲੇ, DAP ਨਹੀਂ ਮਿਲੀ, ਹੋਰ ਨਹੀਂ ਸਾਧਨ ਮਿਲੇ, ਮਸਾਂ ਜੇ ਦੋ ਮਣ ਦਾਣੇ ਕਰੇ ਆ ਤਾਂ ਅੱਜ ਘਰੇ ਆਉਣੇ ਸੀ, ਤਾਂ ਅੱਜ ਆਹ ਕਰੋਪੀ ਦੇ ਕਾਰਨ ਅੱਗ ਦੇ ਭੇਟ ਚੜ੍ਹ ਗਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਫੌਰੀ ਤੌਰ ਤੇ ਗਰਦੌਰੀਆਂ ਕਰਕੇ ਇਸ ਦੀਆਂ ਜਿਹਦਾ ਜਿਹਦੀ ਕਣਕ ਦਾ ਨੁਕਸਾਨ ਆਊਗਾ ਫੌਰੀ ਤੌਰ ਤੇ ਇਹਨਾਂ ਨੂੰ ਮੁਆਵਜ਼ਾ ਦੇਵੇ, ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ। ਸਰਕਾਰ ਨੂੰ ਜਿੰਨੇ ਵੀ ਥਾਂ ਤੇ ਅੱਗ ਲੱਗਾ, ਸਰਕਾਰ ਨੇ ਹਜੇ ਕਿਸੇ ਨੂੰ ਧੇਲਾ ਨਹੀਂ ਦਿੱਤਾ, ਇਕੱਲੇ ਅੱਖਾਂ ਪੂੰਝਦੀ ਹੈ। ਤੇ ਇਸ ਕਰਕੇ ਖੁਦਕਸ਼ੀਆਂ ਦਾ ਦੌਰ ਆ ਜਿਹੜਾ ਵੱਧਦਾ ਗਾ। ਜਦੋਂ ਕਿਸਾਨਾਂ ਦੀ ਪਾਲੀ ਹੋਈ ਕਣਕ ਘਰੇ ਜਾਣ ਦਾ ਜਮਾ ਟਾਈਮ ਸੀਗਾ, ਸ਼ਾਮ ਤੱਕ ਘਰੇ ਵਗ ਜਾਣਾ ਸੀ, ਉਹ ਲਪੇਟ ਚੜ੍ਹ ਗਈ ਹੈ। ਤਾਂ ਇੱਥੋਂ ਦੀ ਸਰਕਾਰ ਤੇ ਇਸ ਦਾ ਪ੍ਰਸ਼ਾਸਨ ਸੁੱਤਾ ਪਿਆ ਗਾ ਤੇ ਮਸਾਂ ਪਿੰਡ ਨੇ ਆ ਕੇ ਜਿਹੜਾ ਕਾਬੂ ਕਰੇ ਆ ਇਹ।
ਕਿੰਨੀ ਕੁ ਕਣਕ ਹੈ ਜੀ, ਜਿਹੜਾ ਕਿੰਨੀ ਕੁ ਜ਼ਮੀਨ ਹੈ ਲਗਭਗ ਜਿਹੜੇ ਮਤਲਬ?
ਇਹ 35-40 ਕਿੱਲੇ ਬਣਦੇ ਹੋਣਗੇ ਸਾਰੇ, ਜਿਨ੍ਹਾਂ ਦੇ ਵਿੱਚੋਂ ਹਜੇ ਅਸੀਂ ਸਮਾਰ ਕੇ ਦੇਖਦੇ ਹਾਂ ਜਿਹੜੀ ਕਣਕ ਸਵਾਹ ਬਣ ਗਈ ਹੈ, ਉਹ ਚ 12-15 ਕਿੱਲੇ ਲਾਜ਼ਮੀ ਹੋਣਗੇ ਜਿਹੜੀ ਖੜੀ ਕਣਕ ਸੀ ਕਿਸਾਨਾਂ ਦੀ, ਜਿਹੜੇ ਦੱਸ ਰਹੇ ਨੇ ਇੱਥੇ ਵੀ ਮੇਰੇ ਕੋਲ ਕਿੱਲਾ ਸੀ, ਮੇਰਾ 2 ਕਿੱਲੇ ਸੀਗੇ। ਤੇ ਹਵਾ ਦਾ ਤੇਜ਼ ਹੋਣਾ ਕਰਨਾ ਤੇ ਕਿਸੇ ਕਾਰਨ ਕਰਕੇ ਐ ਨਹੀਂ ਦੇਖਣਾ, ਹਜੇ ਪਤਾ ਕਰਦੇ ਆ ਵੀ ਲੱਗੀ ਕਿਵੇਂ ਅੱਗ, ਤੇ ਉਹਦਾ ਜਾਇਜ਼ਾ ਲੈ ਕੇ ਲੋਕਾਂ ਤੋਂ ਪੁੱਛ ਕੇ ਸਾਰਾ ਅਸੀਂ ਤੁਹਾਡੇ ਚੈਨਲ ਰਾਹੀਂ ਦੱਸਦੇ ਆ, ਤੇ ਸਰਕਾਰ ਇਹਨੂੰ ਫੌਰੀ ਤੌਰ ਤੇ ਇਹਦਾ ਹੱਲ ਕਰੇ, ਨਹੀਂ ਤਾਂ ਫਿਰ ਲੋਕ ਆ ਜਿਹੜੇ ਅੱਕੇ ਗਲ ਪੈ ਜਾਣਗੇ।
ਕੀ ਨਾਂ ਹੈ ਜੀ?
ਕ੍ਰਿਸ਼ਨ ਲਾਲ ਤੇ ਮਲਖਰਾਜ ਦੀ ਸੀਗੀ ਜੀ।
ਅੱਛਾ, ਕਿੰਨੀ ਜ਼ਮੀਨ ਸੀ, ਕਣਕ ਸੀ ਤੁਹਾਡੀ, ਕਿਵੇਂ ਕਿੰਨਾ ਕੁ ਨੁਕਸਾਨ?
1.5 ਕਿੱਲਾ ਸੀਗਾ ਜੀ, ਖਾਣ ਵਾਲੀ ਕਣਕ ਸੀ ਉਹੀ ਕੱਲ ਨੂੰ ਵੱਢਣੀ ਸੀਗੀ ਜੀ, ਤੇ ਅੱਜ ਕੋਈ ਇਹ ਕੌਤ ਵਰਤ ਗਈ, ਸਾਰੀ ਮੱਚ ਗਈ ਜੀ ਭੋਰਾ ਜੀ।
ਸਾਰੀ ਮੱਚ ਇਸੇ ਤੇ ਉਮੀਦਾਂ ਸੀ?
ਇਸੇ ਤੇ ਉਮੀਦਾਂ ਸੀ।
ਹੁਣ ਕੀ ਕਰੋਗੇ ਫਿਰ ਹੁਣ?
ਹੁਣ ਕੀ ਕਰਨਾ ਸੀਗਾ ਜੀ, ਹੁਣ ਤਾਂ ਖੁਦਕੁਸ਼ੀ ਵਾਲਾ ਕੰਮ ਹੋ ਗਿਆ।
ਕੀ ਮੰਗ ਕਰਦੇ?
ਕੁਛ ਵੀ ਰਹੇ ਨਹੀਂ ਜੀ।